ਆਹ ਸੋਹਣੇ ਨੇ, ਆਹ ਵਾਲੇ ਸੋਹਣੇ ਨੇ।
ਇਹਨਾਂ ਦਾ ਕੀ ਪ੍ਰਾਈਸ ਹੈ ਵੀਰੇ?
ਬਲੈਕ ਵਾਲਾ ਸੱਤ ਨੌ ਸੌ ਦਾ ਹੈ। ਇਹ ਬਲੈਕ ਵਾਲਾ ਨੌ ਸੌ ਦਾ ਜੀ।
ਨੌ ਸੌ ਦਾ।
ਇਹ 'ਚ ਕਲਰ ਵੀ ਨੇ
ਹਾਂਜੀ,
ਨੌ ਸੌ।
ਹੋਰ?
ਕਲਰ ਇੱਕ ਕਲਰ ਹੋਊਗਾ ਜੀ।
ਇੱਕ ਰੈੱਡ ਕਲਰ ਹੈ, ਇੱਕ ਹੋਰ ਰੰਗ
ਆਈ।
ਦੋ ਰੰਗ ਹੈ ਜੀ।
ਚੱਲ
ਬਹਿ ਕੇ ਦੇਖ ਲਓ, ਬਹੁਤ ਵੈਰਾਈਟੀ ਆ ਰਹੀ ਹੈ।
ਨਵੀਂ।
ਵਾਧੂ ਆ ਰਹੀ ਹੈ ਨਵੀਂ। ਬਹਿ ਜਾਓ ਉਰੇ, ਬਹਿ ਜਾਓ।
ਉਹਨਾਂ 'ਚ ਤਾਂ ਨਹੀਂ ਕੋਈ ਲਾਇਆ, ਉਹ ਜਿਹੜਾ ਮਾਸਟਰਡ ਜਿਹਾ ਲਾਇਆ ਹੋਇਆ।
ਨਾਲ ਬਹਿ ਕੇ ਸਟਾਰ
ਆਹੋ, ਮੈਚਿੰਗ ਆ ਉਹ ਉਹਦੇ ਵਿੱਚ ਹੀ ਹੈ, ਲੇਲਣ ਕਾਟਨ ਦੇ ਵਿੱਚ।
ਇਹ ਵੀ ਲੈ ਲੈਣ ਚ।
ਲੇਲਣ ਚ ਆ। ਕੀ ਹੈਗਾ? ਆ ਚਿੱਟਾ ਜਿਹਾ।
ਇਹ ਛੇ ਸੌ ਰੁਪਏ ਦੀ ਰੇਂਜ 'ਚ ਆਇਆ ਜੀ।
ਆ ਵੀ ਲੇਲਣ ਚ ਆ ਨਾ, ਉਹ ਵਾਲਾ ਮਾਸਟਰਡ।
ਇਹ ਵੀ ਛੇ ਸੌ ਦਾ ਜੀ, ਚੈੱਕ ਕਰ ਦਿੰਦਾ ਜੀ।
ਇਹ ਵੀ। ਅੱਛਾ,
ਦੇਖੀ ਕੀ ਨੰਬਰ ਵਾਲਾ ਇਹ?
ਆਹ ਕਿਵੇਂ ਰੰਗ ਵੀ ਕਿੰਨਾ ਸੋਹਣਾ ਬਲੈਕ ਜ਼ਿਆਦਾ ਸੋਹਣਾ ਹਨਾ।
ਇਹ ਛੇ ਸੌ ਚ ਆਇਆ।
ਇਹ ਕਾਟਨ ਆ ਗਈ ਵੀਰੇ?
ਕਾਟਨ ਜੀ, ਕੈਮਰਿਕ ਵਾਲਾ ਵੈਸਾ ਕਲਰ ਵੀ ਮਿਲਣਗੇ।
ਇਹ ਵੀ ਕਾਟਨ ਆ ਗਈ।
ਇਹ ਵੀ ਕਾਟਨ ਹੈ। ਇਹ ਲੀਲਣ ਵਾਲਾ ਸਭ ਬਣਿਆ ਹੋਇਆ, ਸੈਮੀ ਹੈ ਜੀ ਇਹ। ਇਹ ਪਿਓਰ ਲੀਲਣ ਹੈ।
ਠੀਕ।
ਇਹ ਕਲਰ ਸੀਗਾ।
ਅੱਛਾ, ਆਹ ਸੀ ਉਹਦੇ ਕਲਰ ਉਹਦੇ ਵਿੱਚ। ਲੇਲਣ ਕਾਟਨ ਹੈ, ਕੱਪੜਾ ਬਹੁਤ ਸੋਹਣਾ ਇਹ ਨਾ।
ਹਮ।
ਨੌ ਸੌ ਦਾ ਸੂਟ।
ਨੌ ਸੌ ਰੁਪਏ ਦਾ ਜੀ।
ਪ੍ਰਿੰਟ ਵੀ ਬਹੁਤ ਸੋਹਣਾ।
ਇੱਕ ਇਹ 'ਚ ਸੈਮੀ ਜਿਹੜੀ ਆ ਸਾਢੇ ਸੱਤ ਸੌ ਰੁਪਏ ਦੀ ਰੇਂਜ ਦਾ ਜੀ।
ਸੈਮੀ ਉਹ ਤਾਂ ਫੈਬਰਿਕ।
ਅੱਜ ਮੈਚਿੰਗ ਹਟਾ ਕੇ ਨੇ।
ਆਹ ਕੱਪੜਾ ਬਹੁਤ ਸੋਹਣਾ ਹੈ।
ਹਾਂ, ਸੋਹਣਾ ਹੈਗਾ।
ਹੂੰ
ਪ੍ਰਿੰਟ ਵੀ ਕਿੰਨਾ ਸੋਹਣਾ ਲੱਗਦਾ।
ਫੈਬਰਿਕ ਬਹੁਤ ਸੋਹਣਾ ਹੈ।
ਗੱਲ ਸੁਣੀ।
ਸਾਢੇ ਸੱਤ ਸੌ ਨਾ। ਆ ਲਓ ਜੀ, ਇਹ ਵਾਲਾ ਵੀ ਸਹੀ ਸੈਮੀ ਹੈ। ਇਹ ਸਾਢੇ ਸੱਤ ਸੌ ਰੁਪਏ ਦੀ ਰੇਂਜ ਦਾ।
ਇਹ ਚ ਇਹ ਚ ਪ੍ਰਿੰਟ, ਇਹ ਚ ਬਰੀਕ ਪ੍ਰਿੰਟ ਨਹੀਂ ਹੈਗਾ ਵੀ?
ਇਹ 'ਚ ਵੀ ਹੈਗੇ ਨੇ ਡਿਜ਼ਾਈਨ। ਲੀਕ ਨਹੀਂ ਆਉਣਾ ਜੀ।
ਨਹੀਂ ਹੈਗੇ।
ਆਹ ਦੇਖ ਲਓ, ਆਹ ਡਿਜ਼ਾਈਨ ਅੱਜ ਆਏ ਆ। ਆਹ ਦਿਖਾ ਦੇ।
ਇਹ ਮੈਚਿੰਗ ਦੇ ਡਿਜ਼ਾਈਨ ਅੱਜ ਸੁਬਾਹ ਹੈ।
ਸਵੇਰੇ ਆਏ ਆ ਡਿਜ਼ਾਈਨ। ਆਹ ਲੈ ਗਾੜ ਡਿਜ਼ਾਈਨ ਮੈਚਿੰਗ।
ਇਹ ਮੈਚਿੰਗ ਹੈ ਵੀਰੇ? ਕੀ ਪ੍ਰਾਈਸ ਹੈ ਇਹਨਾਂ ਦਾ?
ਪੰਜ ਸੌ ਵੀਹ ਰੁਪਏ ਦੀ ਰੇਂਜ 'ਚ ਆਇਆ ਇਹ।
ਇਹ ਪੰਜ ਸੌ ਵੀਹ ਦਾ,
ਇਹ ਰੇਟ ਕੀ ਰੇਂਜ ਹੈ?
ਹਾਂਜੀ,
ਪੰਜ ਸੌ ਵੀਹ ਦਾ ਮੈਚਿੰਗ
ਪੰਜ ਸੌ ਵੀਹ, ਇਹ ਅੱਠ ਸੌ ਰੁਪਏ ਦਾ ਜੀ।
ਆ। ਪੰਜ ਸੌ ਵੀਹ ਵੀਰੇ।
ਹਾਂਜੀ, ਕਲਰ ਮਿਲ ਜਾਣਗੇ ਇਹਦੇ ਚ ਹੋਰ।
ਇਹ ਚ ਕਲਰ ਹੈਗੇ ਆ ਹੋਰ। ਪੰਜ ਸੌ ਵੀਹ ਰੁਪਏ ਦਾ। ਇਹਦਾ ਕੱਪੜਾ ਦੇਖੀ ਕਿੰਨਾ ਸੋਹਣਾ ਹੈ।
ਹਾਂ।
ਆਹ ਲਓ, ਇੱਕ ਆਹ ਡਿਜ਼ਾਈਨ ਆਇਆ ਪੰਜ ਸੌ ਵੀਹ।
ਇਹ ਕਿਹੜਾ ਕੱਪੜਾ ਵੀਰੇ?
ਇਹ ਵੀ ਕੈਮੀਕਲ ਆਈ।
ਆਹ ਲਓ, ਇੱਕ ਆਹ ਪੰਜ ਸੌ ਵੀਹ ਚਾਰ ਡਿਜ਼ਾਈਨ
ਆ ਲਓ, ਆਹ ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਫਲਾਵਰ ਪ੍ਰਿੰਟ ਨਾਲ ਹਟ ਕੇ ਚੀਜ਼ ਬਣੀ।
ਆ ਕਿੰਨਾ ਬਸ।
ਇਹ ਚ ਪ੍ਰਿੰਟ ਰੰਗ।
ਅੱਠ ਹੈਗੇ ਨੇ ਰੰਗ।
ਇਹ ਕਿੰਨੇ ਦਾ ਸੂਟ ਹੈ?
ਇਹ ਅੱਠ ਸੌ ਰੁਪਏ ਦਾ ਇੱਕ ਆਹ ਲਓ, ਇੱਕ ਆਹ ਰੰਗ ਹੈ।
ਅੱਠ ਸੌ ਰੁਪਏ ਦਾ ਸੂਟ। ਆ ਵੀ ਪੰਜ ਸੌ ਵੀਹ ਵਾਲੇ ਚ
ਇਹ ਪੰਜ ਸੌ ਵੀਹ ਵਾਲਾ। ਇਹ ਪੰਜ ਸੌ ਵੀਹ ਵਾਲਾ।
ਇਹ
ਮੈਚਿੰਗ।
ਇਹ ਅੱਠ ਸੌ ਵਾਲਾ। ਇਹ ਨੀਚੇ ਵਾਲੇ ਰੰਗ
ਆ ਲਓ ਜੀ, ਆਹ ਕਲਰ ਹੈ ਜੀ ਪਰਪਲ ਚ।
ਹੋਰ ਕਿਹੜੇ ਕਿਹੜੇ ਵੀਰੇ?
ਇਹ ਨੀਚੇ ਵਾਲੇ ਚ ਵੀਰੇ?
ਵਾਧੂ ਆਇਆ।
ਨੀਚੇ ਵਿੱਚ ਕਲਰ ਅੱਠ ਸੌ ਵਾਲੇ 'ਚ।
ਅੱਠ ਸੌ ਵਾਲੇ ਚ।
ਹਾਂਜੀ ਹਾਂਜੀ।
ਇੱਕ ਆਹ ਕਲਰ ਆ, ਤਿੰਨ ਕਲਰ ਆਏ ਆ।
ਆ ਸੀਗਾ ਇੱਕ ਅੱਠ ਸੌ ਵਾਲੇ ਚ। ਹੂੰ
ਬੈਠ ਜਾਂਦੇ ਜੀ, ਬੈਠ ਕੇ ਦੇਖ ਲੈਂਦੇ।
ਮੈਂ ਕੀ ਦੇਖਾਂਗੇ ਵੀਰੇ। ਅੱਛਾ, ਇਹ ਤਿੰਨ ਰੰਗ ਨੇ।
ਇੱਕ ਆਹ ਡਿਜ਼ਾਈਨ ਆਇਆ।
ਇੱਕ ਆ ਕਰੀਮ ਵਾਲਾ ਵੀ ਬਹੁਤ ਸੋਹਣਾ ਆਇਆ, ਛੇ ਸੌ ਰੁਪਏ ਦਾ ਜੀ।
ਇਹ ਕੀ ਕੱਪੜਾ ਵੀਰੇ?
ਇਸ ਕਲਰ ਵੀ ਹੈਗੇ ਨੇ ਹੋਰ।
ਇਹਦਾ ਕੀ ਰੇਟ ਆ ਵੀਰੇ ਇਹਦਾ?
ਇਹਦਾ ਦੇਖੀ ਕੀ ਰੇਟ ਆ ਗਿਆ।
ਲੱਗਦਾ ਨਹੀਂ ਨਾ ਉਹ ਕਰੀਮ ਵਾਲਾ ਕਾਟਨ ਹੈਗਾ।
ਕਾਟਨ ਬੇਸ ਹੈ ਜੀ।
ਕਾਟਨ ਹੈ ਜੀ।
ਦੇਖਣ ਨੂੰ ਐ ਲੱਗਦਾ
ਇਹ ਅੱਠ ਸੌ ਰੁਪਏ ਦਾ ਹੈ।
ਇਹ ਵੀ ਅੱਠ ਸੌ ਦਾ।
ਸਿੰਥੈਟਿਕ ਜਿਹਾ ਹੋਊ।
ਇਸ
ਇਹ ਰੀਵਾ ਦਾ ਹੈ।
ਇਹ ਕਰੀਮ ਵਾਲੇ ਦੇ ਵਿੱਚ ਹੋਰ ਕਲਰ ਹੈਗੇ ਨੇ?
ਬਲੈਕ ਕਲਰ ਬਹੁਤ ਸੋਹਣਾ ਦਿਖਾਵਾਂ ਜੀ।
ਹੈਗੇ ਨੇ ਜੀ ਰੰਗ।
ਹੈਗੇ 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 ਜੀ।
ਉਹ ਪਿਆ ਗੁੱਲਾ ਉਹਨਾਂ ਵਾਲਾ।
ਯੈਲੋ ਤੇ ਬਲੈਕ।
ਉਹ ਥੱਲੇ ਦੇਖੀ, ਉਹ ਪਏ ਨੇ ਖੜੇ ਇਹ ਨਾ
ਉਹ ਉਹ ਕਿਹੜੇ? ਅੱਛਾ, ਉਹ ਖੜੇ ਨੇ।
ਸਕਿਨ ਜਿਆਦਾ।
ਆਇਆ ਉਹਨਾਂ ਵਾਲਾ।
ਠੀਕ ਆ।
ਉਹ ਦੂਸਰਾ ਵੀ ਚੱਕਿਆ।
ਕੋਈ ਗੱਲ ਨਹੀਂ, ਆਪਾਂ ਦੋਨੇ ਟਾਕ ਕਰਾਂਗੇ ਭਾਈ। ਲੈ ਅੱਜ ਤੇਰੇ ਨਾਲ ਕਰਾਵਾਂ। ਦੇਖੀ ਕਿਤੇ ਭੰਨ ਦੇ।
ਆ ਕਿੰਨਾ ਸੋਹਣਾ ਗਾ ਨਾ।
ਬੇਸ ਦੇਖੋ ਹੱਥ ਲਾ ਕੇ ਜੀ,
ਹਮ ਦੇਖਣ ਨੂੰ ਦੂਰੋਂ ਐਂ ਲੱਗਦਾ।
ਵਾਓ, ਆ ਕਿੰਨਾ ਸੋਹਣਾ ਕਲਰ ਆ।
ਬਿਲਕੁਲ ਸੌਫਟ ਬੇਸ ਹੈ ਦੇਖੋ।
ਪ੍ਰਿੰਸੈਸ ਦਾ ਹੈ, ਬਹੁਤ ਵਧੀਆ ਕੁਆਲਿਟੀ ਹੈ ਜੀ।
ਕੀ ਰੇਟ ਕਹਿੰਦੇ ਵੀਰੇ?
ਛੇ ਸੌ ਛੇ ਸੌ ਰੁਪਏ ਦਾ ਜੀ।
ਸਾਢੇ ਅੱਠ ਸੌ ਰੁਪਏ ਦੀ ਆਈਟਮ ਸੀ, ਛੇ ਸੌ ਦੀ ਇਹ ਵਿੱਚ ਹੀ ਹੈ ਜੀ ਇਹ।
ਛੇ ਸੌ
ਛੇ ਸੌ ਰੁਪਏ ਚ ਹੀ ਆ ਗਿਆ।
ਆਹ ਲਓ,
ਰੁਪਏ ਦਾ ਸੂਟ।
ਤਿੰਨ ਕਲਰ ਹੈ ਜੀ।
ਬਲੈਕ ਦੇਖੋ ਕਿੰਨਾ ਸੋਹਣਾ ਜੀ।
ਕਿੰਨਾ ਸੋਹਣਾ ਹੈ। ਇਹਦਾ ਪ੍ਰਿੰਟ ਹੀ ਬਹੁਤ ਸੋਹਣਾ ਗਾ। ਕੋਈ ਕੀ ਬ੍ਰਾਂਡ ਕੀ ਹੈ ਇਹਦਾ?
ਹਾਂ,
ਸ਼ੇਡੋ ਦੀ ਸਲਵਾਰ ਹੈ, ਛੇ ਸੌ ਰੁਪਏ ਦਾ ਹੈ।
ਇਹ ਸਲਵਾਰ ਦੇਖੀ ਕਿੰਨੀ ਉਹ ਆ ਗਈ।
ਵਾਸ਼ ਕਰੋਗੇ ਨਾ ਗ- ਭਰੋਗਾ, ਬਹੁਤ ਵਧੀਆ
ਵਾਸ਼ ਕਰੋਗੇ ਗੱਪ ਹੋਊਗੀ, ਮਾਵਾ ਤਾਂ
ਗਾਫ
ਭਰੋਗਾ।
ਹੈ ਨਹੀਂ,
ਹੋ ਜੂਗੀ, ਗਾਫ ਹੋ ਜੂਗੀ।
ਹਾਂਜੀ, ਗੱਪ ਪੂਰਾ ਗੱਪ ਹੋ ਜਾਏਗਾ ਇਹ।
ਗੱਪ ਹੋਏਗੀ ਜੀ।
ਛੇ ਸੌ ਰੁਪਏ ਦਾ ਸੂਟ। ਬਹੁਤ ਸੋਹਣੇ ਸੂਟ ਨੇ ਆ ਵਾਲੇ। ਆ ਕਿੰਨਾ ਸੋਹਣਾ ਕਲਰ ਮਸਟਰਡ ਜਿਹਾ ਹਨਾ।
ਸੂਟ ਸਾਰੇ ਸੋਹਣੇ ਨੇ।
ਸੂਟ ਸਾਰੇ ਸੋਹਣੇ ਨੇ ਵੀਰੇ। ਚੱਲ ਦੇ ਬੈਠੀ।
ਬੈਠ ਜਾਓ ਜੀ, ਇੱਥੇ ਬਹਿ ਜਾਓ।
ਇਹਨਾਂ ਤੋਂ
ਐਂ ਕਰਾਂ ਉਹਨਾਂ ਨੂੰ ਉਹ ਟਾ ਕਰ ਦੇ ਜੀ, ਉੱਪਰੋਂ ਟਾ ਕਰ ਦੇ ਜਿਹੜੀ ਆ ਵਧੀਆ ਵਾਲੀ ਟਾਪ।
ਹਾਂ ਗੱਡੀ ਚੱਲ।
ਲਓ ਜੀ, ਆਪਾਂ ਪਹੁੰਚ ਗਏ ਆ ਦੁਕਾਨ ਤੇ, ਤੇ ਅੱਜ ਨਵੀਂ ਵੈਰਾਈਟੀ ਆਈ ਹੈ ਜਿਹੜੀ, ਉਹ ਦਿਖਾਵਾਂਗੇ।
ਲੈ ਜਾ ਸੋਹਣਾ ਕਲਰ।
ਇਹ ਆਰ ਕੰਡੀ ਹੈ ਵੀਰੇ?
ਨਹੀਂ ਜੀ, ਇਹਨਾਂ ਨਾਲ ਜੀ
ਇਹ ਲੀਲਨ ਤੇ ਹੈ ਜੀ, ਖਾਦੀ ਲੀਲਨ।
ਹਾਂਜੀ ਜੀ।
ਇਹ ਉਹ ਪਿੰਕ ਵਾਲੇ ਚ ਆ ਜਿਹੜਾ ਬਲੈਕ ਵਾਲੇ ਚ?
ਹਾਂਜੀ, ਉਸੇ ਦੀ ਡਿਜ਼ਾਈਨ ਆਈ ਹੈ ਜੀ।
ਆ ਲਓ। ਉਹ ਕੱਪੜਾ ਥੋੜਾ ਫਰਕ ਹੈ।
ਥੋੜਾ ਕੱਪੜੇ ਦਾ ਫਰਕ ਹੈ ਇਹਦਾ ਜੀ, ਉਸ ਤਰ੍ਹਾਂ ਕੈਮੀਕਲ ਆ ਵੀ ਸਾਰੇ। ਪੰਜ ਸੌ ਨੱਬੇ,
ਅੱਜ ਉਦੋਂ ਵੀ ਸੋਹਣੇ ਸੂਟ ਨੇਗੇ ਹਨਾ।
ਆ ਵੀ ਕੋਟਨ ਹੈ।
ਹਮ
ਇਹਦਾ ਕੀ ਰੇਟ ਸੀਗਾ ਨੀਚੇ ਵਾਲੇ ਦਾ?
ਦੇਖੀ ਚੈੱਕ, ਨੌ ਸੌ ਦਾ ਹੈ।
ਨੌ ਸੌ।
ਇਹ ਨੌ ਸੌ ਦਾ ਜੀ।
ਆ ਵੀ
ਹਾਂ, ਇਹ ਉਹ ਚ ਆ ਜਿਹੜਾ, ਇਹਦਾ ਵੀ ਨੌ ਸੌ,
ਇਹ ਸੱਤ ਸੌ ਪੰਜਾਹ ਜੀ।
ਸੱਤ ਸੌ ਪੰਜਾਹ।
ਸੱਤ ਸੌ ਪੰਜਾਹ।
ਇੱਕ ਆਹ ਹੈ ਜੀ, ਬਹੁਤ ਪਿਆਰਾ ਪ੍ਰਿੰਟ ਹੈ।
ਯਾਰ ਕਿੰਨਾ ਸੋਹਣਾ ਕਲਰ ਜਿਹਾ ਹਨਾ।
ਆਪਣਾ ਨਹੀਂ ਜੀ,
ਮੈਚਿੰਗ ਸਲਵਾਰ ਹੈ ਇਹਦੇ ਨਾਲ।
ਆਲ ਓਵਰ
ਆਲ ਓਵਰ। ਇਹਦਾ ਕੀ ਰੇਟ ਆ ਵੀਰੇ?
ਹੈ ਸੱਤ ਸੌ ਨੱਬੇ ਜੀ।
ਸੱਤ ਸੌ ਨੱਬੇ ਜੀ।
ਹਾਂ,
ਬਹੁਤ ਸੋਹਣੇ ਸੂਟ ਨੇ ਹਨਾ।
ਸੌ ਸੂਟ
ਸੱਤ ਸੌ ਨੱਬੇ ਜੀ,
ਉਹਦਾ ਤਾਂ ਵੀ ਉਹ ਤੱਕ ਪਾ ਦੇ ਉਹਦੇ ਨਾਲ।
ਇਹ ਵੀ ਸੱਤ ਸੌ ਦਾ। ਕੱਪੜਾ ਬਹੁਤ ਸੋਹਣਾ ਵਾ।
ਸੱਤ ਸੌ ਨੱਬੇ ਜੀ।
ਇਹ ਚ ਵੀ ਕਲਰ ਨੇ।
ਹੋਣਗੇ ਜੀ, ਲੈਣਾ ਮੈਡਮ ਇਹਨਾਂ ਦਾ।
ਆ ਦੇਖੋ,
ਕਲਰ ਚੈੱਕ ਨਹੀਂ ਕਰਨਾ।
ਨਾਲ ਗਰੇ ਦਾ ਕਾਲ
ਆਹ ਪ੍ਰਿੰਟ ਦੇਖੀ ਕਿੰਨਾ ਸੋਹਣਾ ਗਾ।
ਇਹ ਪਿਓਰ ਲੀਲਨ ਤੇ ਹੈ।
ਇਹ ਵੀ ਸੱਤ ਸੌ ਵਾਲੀ ਆ। ਇਹ ਵੀ ਆਹ ਕੱਪੜਾ ਬਾਹਲਾ
ਸੱਤ ਸੌ ਨੱਬੇ ਜੀ।
ਆਹ ਨੌ ਸੌ ਦਾ
ਆ ਉਹ
ਆਹ ਵਾਲਾ
ਇਹ ਨੌ ਸੌ ਦਾ ਹੈ, ਇਹ ਨੌ ਸੌ ਦਾ ਹੈ।
ਚ ਬਲੈਕ ਵਾਲੇ ਚ, ਬਲੈਕ ਵਾਲੇ ਚ ਆ ਇਹ
ਹਾਂ, ਇਹ ਬਲੈਕ ਵਾਲੇ ਚ ਹੀ ਹੈ।
ਹਾਂਜੀ ਹਾਂਜੀ।
ਮੈਂ ਚ ਡਿਜ਼ਾਈਨ
ਨੌ ਸੌ ਦਾ ਇਹ।
ਕਲਰ ਇਹਦੇ ਚ
ਡਿਜ਼ਾਈਨ ਹੈਗੇ ਜੀ।
ਦਿਖਾਇਓ।
ਬਹੁਤ ਸੋਹਣਾ ਕੱਪੜਾ ਆਹ ਵਾਲਾ ਤਾਂ, ਬਹੁਤ ਸੋਹਣਾ ਕੱਪੜਾ ਵੀਰੇ।
ਇਹ ਬਹੁਤ ਵਿਕ ਰਿਹਾ ਆਪਣਾ ਡਿਜ਼ਾਈਨ।
ਕੀ ਵੀ ਇਹਨੇ ਆਇਆ ਚ
ਆਨਾ
ਉਹ ਇਹਦਾ ਵੀ ਹੋਣਾ ਹੋਣਾ ਉਹਦਾ। ਇਹ ਬਾਹਰ ਟੀਪੀ ਟਾਪ ਕਰੀ ਜਾਂਦੇ ਇੱਧਰ।
ਲੈ ਕਿਉਂ ਆਏਗਾ ਤੂੰ ਫਿਰ?
ਪੇਜ ਕਲਰ ਹੈ।
ਆਪਦੀ ਇੱਧਰ ਹੋਰ ਗੱਲ ਕਰਨੀ ਥੋੜੀ ਨਹੀਂ ਕਰ ਰਹੀ।
ਸਾਡੇ ਤਾਂ ਨਹੀਂ ਤੁਹਾਨੂੰ ਫਾਇਦਾ ਗਾ, ਤੁਹਾਨੂੰ ਫਾਇਦਾ
ਬੜਾ ਫਾਇਦਾ ਜੀ।
ਫਾਇਦਾ ਗਾ ਨਾ ਥੋੜਾ ਤੁਸੀਂ ਤਾਂ ਮੈਨੂੰ ਜੂ ਮੇਰਾ ਚੈਨਲ
ਹਾਂ। ਵੈਰੀ ਗੁੱਡ।
ਲੱਕ ਕੰਮ ਕਰਦਾ ਬਈ ਅਸਲ ਮੋਨੋਟਾਈਜ਼ ਹੋਣ ਵਾਸਤੇ ਵੀ।
ਵੀਰੇ ਮਿਹਨਤ ਵੀ ਬਹੁਤ ਲੱਗਦੀ ਆ, ਕੰਮ ਛੇ ਛੇ ਦੀ ਕੰਮ ਕਰਕੇ ਖਤਮ ਕਰ।
ਮੈਂ ਤਾਂ ਉਹੀ ਗੱਲ ਕਹਾਂ, ਲੱਕ ਵੀ ਕੰਮ ਲੱਕ ਵੀ ਕੰਮ ਕਰਦਾ ਮੋਨੋਟਾਈਜ਼।
ਇਹਦਾ ਕੀ ਰੇਟ ਆ ਵੀਰੇ?
ਇਹ ਰੀਵਾ ਦਾ ਹੀ ਹੈ।
ਸੱਤ ਸੌ ਨੱਬੇ ਜੀ।
ਸੱਤ ਸੌ ਨੱਬੇ।
ਹੈ ਵੀਰੇ, ਉਹ ਜਿਹੜੇ ਸਾਹਮਣੇ ਵਾਲੇ ਪਏ ਆ, ਹੈ ਵੀਰੇ, ਉਧਰ ਉਹ ਦੋ ਮਾਸਟਰ ਜੀ
ਇਹ ਰੀਵਾ ਬ੍ਰਾਂਡ ਦਾ। ਆਹ ਵਾਲਾ ਬਹੁਤ ਸੋਹਣਾ ਗਾ,
ਹੈ।
ਮੈਚਿੰਗ ਹਾਂ, ਕਿਹੜੇ ਵਾਲਾ ਬੋਲੋ?
ਮੈਂ ਤਾਂ ਦਿਖਾ ਦੇ। ਉਹ ਇੱਧਰਲੇ ਖਾਨੇ 'ਚ ਪਏ ਨੇ।
ਲਓ ਜੀ।
ਫੈਬਰਿਕ ਬਹੁਤ ਸੋਹਣਾ, ਸਾਰੇ ਹੀ ਬਹੁਤ ਜ਼ਿਆਦਾ ਸੋਹਣਾ ਗਾ।
ਹਾਂ ਹਾਂ, ਇਹਦੇ ਨਾਲ ਪਿਆ ਇੱਕ ਜਿਹੜਾ।
ਸਾਢੇ ਸੱਤ ਸੌ ਜੀ।
ਹੂੰ, ਹਾਂ, ਦੋਨੇ ਵੀਰੇ।
ਇਹ ਸਾਢੇ ਸੱਤ ਸੌ ਦਾ
ਹਾਂ,
ਆ ਵੀ ਦੀਦੀ ਉਹਦੇ ਵਿੱਚ ਆ ਇਹ।
ਲਿਆਓ ਜੀ।
ਲੈ ਲੈਣ ਚ।
ਹੂੰ ਹੈਂ
ਕੋਈ ਗੱਲ ਕੋਈ ਲੋੜ
ਇੱਕ ਆਹ ਦਿਖਾਓ।
ਕਿਵੇਂ?
ਪੂਰੇ ਪ੍ਰਿੰਟ ਵਾਲਾ ਸੋਹਣਾ ਲੱਗਦਾ।
ਜਿਹੜੇ ਪ੍ਰਿੰਟ ਥੱਲੇ ਦਿਖਾਏ ਨੇ ਸਾਰੇ ਪੂਰੇ ਸੋਹਣੇ ਪ੍ਰਿੰਟ ਨੇਗੇ ਉਹ।
ਖਰਾਬ ਹੁੰਦੇ ਨੇ, ਕੋਈ ਸਾਈਡ ਤੇ ਖੜਾ ਲੈ ਤੇਰਾ ਜਮਾ ਠੀਕ ਹੈ।
ਹਾਂਜੀ। ਇਹ ਸੱਤ ਸੌ ਅੱਸੀ ਜੀ।
ਇਹਦਾ ਮੈਚਿੰਗ ਸਲਵਾਰ ਨਾਲ ਆ। ਇਹਦੇ ਵਿੱਚ ਸੀਗਾ ਪਿੰਕ ਉਹਦੇ ਉਹ
ਦੇ ਦਿੰਦਾ।
ਅੱਜ ਪਤਾ ਨਹੀਂ ਲਾ, ਬਾਕੀ ਇਹ ਵੀ ਨਹੀਂ ਨਾ ਪਤਾ ਵੀਰੇ, ਪਹਿਲਾਂ ਤਾਂ ਉਧਰ ਹੀ ਜਾਣਦੇ ਸੀ ਅਜੇ।
ਕਿੰਨਾ ਕੁ ਟਾਈਮ ਲੱਗ ਜੂ ਵੀਰੇ ਉਧਰ ਸ਼ਿਫਟ ਹੋਣ ਚ? ਉਧਰ ਸ਼ਿਫਟ ਹੋਣ ਚ ਕਿੰਨਾ ਕੁ ਟਾਈਮ ਲੱਗ ਜੂ? ਆ ਉਰਾ ਪਤਾ ਨਹੀਂ
ਆ ਫੜਾਈ ਵੀਰੇ ਗੁਰੀ ਆਣ ਦੇ।
ਆ ਲੈ ਵੀਰੇ,
ਉਹਦਾ ਰਹਿਣ ਦੇ ਯਾਰ।
ਇੱਕ ਤਾਂ ਦਿਖਾ ਦੇ।
ਲਿਓ।
ਆ ਵੀ ਕਲਰ ਬਹੁਤ ਸੋਹਣਾ ਹੈਗਾ ਬਲੈਕ ਨਾਲ।
ਫੈਮਿਲੀ ਕੋਈ
ਹੂੰ
ਇੱਕ ਆਹ।
ਇਹ ਜਿਹੇ ਕਲਰ ਵਾਲੇ ਨਹੀਂ ਪਾਏ।
ਆ ਲਓ, ਆਹ ਡਿਜ਼ਾਈਨ ਵੀ ਬਹੁਤ ਸੋਹਣਾ ਮੈਡਮ, ਦੇਖਿਓ ਤੁਸੀਂ।
ਉਹ ਬਲੈਕ ਗਰਮੀ ਚ ਪਾ ਨਹੀਂ ਹੋਣਾ
ਆ ਲਓ ਜੀ।
ਜੀ। ਆਹ ਕੱਪੜਾ ਕਿੰਨਾ ਸੋਹਣਾ। ਇਹ ਕਿਹੜਾ ਕੱਪੜਾ ਵੀਰੇ?
ਇਹ ਵੀ ਲੀਲਨ ਹੀ ਹੈ।
ਇਹਨਾਂ ਨਾਲ ਸਾਡਾ ਹੀ ਸੇਮ ਹੀ
ਇਹਦਾ ਵੀ ਰੇਟ ਸੇਮ ਹੀ ਆ।
ਇੱਕ ਆਹ ਖਾਦੀ ਕੋਟਨ ਤੇ ਹੈ।
ਇਹ ਖਾਦੀ ਵਾਲਾ ਵੀ
ਨਹੀਂ, ਆਹ ਕਲਰ ਵੀ ਸੋਹਣਾ ਲੱਗਣਾ
ਬਹੁਤ ਸੋਹਣਾ ਗਾ ਇਹ ਕਲਰ ਸਰਦਾਰੀ ਆ।
ਇਹ ਸੱਤ ਸੌ ਪੰਜਾਹ ਜੀ।
ਲੀਲਨ ਦਾ ਯਾਰ ਪਹਿਲੀ ਵਾਰ।
ਸੱਤ ਸੌ
ਪੰਜਾਹ।
ਪੰਜਾਹ। ਇਹ ਚ ਇੱਕ ਸ਼ੇਡ ਹੋਰ ਹੈ ਜੀ।
ਇਹਦੇ ਵਿੱਚ
ਇਹ 'ਚ ਕੋਈ ਡਾਰਕ ਜਿਹਾ ਕਲਰ ਨਹੀਂ ਹੈਗਾ ਥੋੜਾ ਜਿਹਾ?
ਫਲਾਵਰ ਚੇਂਜ ਹੋਏ ਸੀ।
ਗਿਆਰਾਂ ਸੌ ਵੀਹ ਵਾਲੇ।
ਹਾਂਜੀ।
ਇਹ 'ਚ ਥੋੜਾ ਡਾਰਕ।
ਦੋ ਆਏ ਨੇ ਬਲੈਕ ਤੇ ਬਲੈਕ ਤੇ ਰੈੱਡ ਵਾਲਾ ਜੀ।
ਡਾਰਕ ਨਹੀਂ ਆਉਂਦੇ ਜ਼ਿਆਦਾ।
ਬਲੈਕ ਤੇ ਪਿੰਕ ਨੇ, ਇਹ ਚ ਚਾਰ ਰੰਗ ਨੇ, ਦੋ ਲਾਈਟ ਦੋ ਡਾਰਕ ਹਨਾ।
ਹਾਂਜੀ।
ਬਹੁਤ ਸੋਹਣਾ ਕੱਪੜਾ ਵਾਲਾ, ਬਹੁਤ ਪਿਆਰਾ। ਪਿੰਕ ਕਲਰ ਵੀ ਬਹੁਤ ਸੋਹਣਾ ਗਾ ਜੀ, ਮੈਨੂੰ ਲੱਗਦਾ ਨਾ ਬਹੁਤ ਸੋਹਣਾ ਰਾਣੀ ਸ਼ੇਡ ਆ ਇਹ।
ਕਿੰਨੇ ਦਾ ਲਾਉਂਗੇ ਇਹ ਸੂਟ ਸਾਨੂੰ? ਕਿੰਨੇ ਦਾ ਲਾਉਂਗੇ? ਹਾਂ ਵੀ ਪੁੱਛੀ ਦੇ, ਘੱਟ ਨਹੀਂ ਲਾਉਂਦੇ।
ਜਾਂ ਚਟਾਈ ਕਰਿਓ, ਫਿਰ ਤੁਹਾਨੂੰ ਦੱਸ ਵੀ ਤੁਹਾਨੂੰ ਕੋਈ ਚੀਜ਼ ਦਾ, ਬਸ ਫਿਰ ਤੁਹਾਨੂੰ ਜੇ ਚੀਜ਼ ਦਾ, ਜੇ ਤੁਹਾਨੂੰ ਦੁਕਾਨ, ਉਹੀ ਗੱਲ ਕਹਿਣਾ ਵੀ ਤੁਹਾਨੂੰ ਰਿਸਪੌਂਸ ਵਧੀਆ ਮਿਲਦਾ, ਕਿਸੇ ਗੱਲ ਕਰਕੇ ਮਿਲੇਗਾ।
ਅਸੀਂ ਗਏ ਨਹੀਂ ਬਾਜ਼ਾਰ 'ਚ, ਤੁਹਾਡੀ ਦੁਕਾਨ ਤੋਂ ਬਾਅਦ ਬਾਜ਼ਾਰ ਹੀ ਨਹੀਂ ਗਏ। ਇਹ ਤਾਂ ਗੱਲ ਹੈਗੀ ਆ ਵੀਰੇ।
ਆਹ ਲਓ ਜੀ ਕਲਰ। ਆਹ ਖਾਦੀ ਚ। ਇਹ ਸੱਤ ਸੌ ਪੰਜਾਹ।
ਇਹ ਸੱਤ ਸੌ ਪੰਜਾਹ
ਬਹੁਤ ਹੈਵੀ ਆਈਟਮ।
ਜਗ੍ਹਾ ਕੋਲ ਕੋਈ ਜਵਾਬ ਨਹੀਂ ਵੀਰੇ।
ਸੱਤ ਸੌ ਪੰਜਾਹ ਇਹ ਬਹੁਤ ਸੋਹਣਾ ਪਾਸ ਹੈ ਵੀ।
ਜੀ। ਮੈਨੂੰ ਤਾਂ ਉਹ ਵੀ ਬਹੁਤ ਸੋਹਣੇ ਲੱਗੇ ਜਿਹੜੇ ਵੱਡੇ ਫੁੱਲਾਂ ਵਾਲੇ ਸੀ ਮੈਚਿੰਗ ਦੇ, ਜਿਹੜੇ ਵੱਡੇ ਫਲਾਵਰ ਵਾਲਾ ਸੀ ਮੈਚਿੰਗ ਜੇ।
ਛੇ ਸੌ ਵਾਲੀ।
ਉਹ ਫੁੱਲਾਂ ਵਾਲੇ ਕਿਤੇ ਉਹੀ ਨੇ।
ਹਾਂ, ਉਹ ਦਿਖਾਇਓ।
ਉਹ ਜਿਹੜੇ ਤਿੰਨ ਕਲਰ ਆਏ ਸੀਗੇ ਜੀ ਇਹਦੇ ਵਿੱਚ।
ਹਾਂ ਵੀਰੇ, ਉਹ ਦਿਖਾਇਓ।
ਉਹ ਕਰੀਮ ਵਾਲਾ ਕਹਿ ਰਹੇ ਨੇ।
ਲਓ ਜੀ, ਬਹੁਤ ਸੋਹਣੇ ਸੋਹਣੇ ਸੂਟ ਆ ਰਹੇ ਨੇ। ਤੇ ਆਹ ਖਾਦੀ ਦੇ ਵਿੱਚ ਬਹੁਤ ਸੋਹਣਾ ਕੱਪੜਾ ਹੈਗਾ, ਨੌ ਸੌ ਦਾ ਸੂਟ ਆ। ਇਹ ਨਾ ਰਾਣੀ ਪਿੰਕ ਸ਼ੇਡ ਹੈਗਾ ਤੇ ਕੈਮਰੇ ਦੇ ਵਿੱਚ ਕਲੀਅਰ ਨਹੀਂ ਆ ਰਿਹਾ। ਬਹੁਤ ਸੋਹਣਾ, ਇਹਦੇ ਵਿੱਚ ਚਾਰ ਕਲਰ ਨੇ। ਅ ਇੱਕ ਕਲਰ ਆ ਸੀਗਾ, ਇੱਕ ਕਲਰ ਆ ਸੀਗਾ ਤੇ ਇੱਕ ਬਲੈਕ ਤੇ ਇੱਕ ਪਿੰਕ। ਇਹ ਚਾਰ ਕਲਰ ਨੇਗੇ ਇਹਦੇ ਵਿੱਚ। ਬਹੁਤ ਸੋਹਣਾ ਕੱਪੜਾ ਹੈਗਾ, ਰੇਟ ਬਹੁਤ ਸੋਹਣਾ, ਇੰਨਾ ਸੋਹਣਾ ਕੱਪੜਾ ਜਿੰਨਾ ਵੀ ਕਹਿ ਦੋ ਤੁਸੀਂ।
ਇਹ ਇਹ ਵੀ ਗੱਲ ਤੁਸੀਂ ਹਾਂ, ਤਿੰਨ ਤਿੰਨ ਕਰਕੇ ਸੌ।
ਤੇ ਆਹ ਨੇ ਜਿਹੜੇ ਛੇ ਛੇ ਸੌ ਰੁਪਏ ਦੇ ਸੂਟ ਨੇਗੇ।
ਹਾਂ, ਫੇਰ ਦੇ ਹਾਂ, ਤੁਸੀਂ ਪਹਿਲੀ ਦੱਸੋ ਗੱਲ ਸਹੀ ਹੈ ਵੀਰੇ। ਇਹਦਾ ਚਲੋ ਉਹਦੇ ਨੇੜੇ ਤੇ ਹੈ, ਫਰਕ ਲੱਗੇ ਜੀ।
ਆਹ ਕਾਟਨ ਚ ਆ ਨਾ।
ਹਾਂ, ਆਹ ਕੱਪੜਾ, ਆਹ ਦੇਖੋ ਪ੍ਰਿੰਟ ਕਿੰਨਾ ਸੋਹਣਾ ਗਾ, ਛੇ ਸੌ ਰੁਪਏ।
ਕੁਝ ਰੰਗ ਵੀ ਕਾਲਾ ਇੱਕ
ਇੱਕ ਕਰੀਮ।
ਹਮ।
ਇਹਦੀ ਸਲਵਾਰਾਂ ਦਾ ਕੱਪੜਾ ਕਿੰਨਾ ਲਾਈਟ ਆ, ਆਹ ਕਿੰਨਾ ਗਾ
ਗੱਪ ਹੋਊਗਾ ਜੀ, ਮਾਵਾ ਤਾਂ ਹੈ ਹੀ ਨਹੀਂ ਇਸ 'ਚ।
ਹਾਂ,
ਹੈ।
ਮਾਵਾ ਨਿਕਲ ਕੇ ਪਤਲਾ ਜਾਂਦਾ, ਗੱਪ ਹੋ ਜਾਏਗਾ।
ਨਹੀਂ ਹੈ ਤੇ ਹੁਣ ਆਉਂਦੀ ਹੈ ਨਾ।
ਪਾਣੀ ਤੇ ਤੋਂ ਕੱਢੋਗੇ ਗੱਪ ਹੋਊਗਾ ਨਾਲ ਦੀ ਨਾਲ ਹੀ।
ਥੋੜੀ ਸੀ ਹੈ ਵੀ
ਤੂੰ ਚੱਕ ਚੱਕ ਕੇ ਦੇਖ।
ਜ਼ਿਆਦਾ ਉੱਪਰ
ਆਹ ਵਾਲਾ।
ਇਹ ਬਣਾ ਅਸੀਂ ਕਰਦੀ ਹਾਂ ਹਰੇਕ ਕੱਪੜਾ ਕਾਟਨ ਦਾ।
ਵਾਸ਼ ਕਰੇ ਰਫ ਹੋ ਜਾਏਗਾ ਕੱਪੜਾ, ਬਹੁਤ ਵਧੀਆ ਕੱਪੜਾ ਹੈ ਇਹ। ਇਹਨੂੰ ਛੱਡ ਕੇ ਨਾ ਸਭ ਦਾ ਇਹ ਜਿਹੜਾ ਇਹ ਕੱਪੜਾ ਬਹੁਤ ਵਧੀਆ ਕੈਮਰਿਕ ਹੈ, ਕੱਪੜਾ ਬਹੁਤ ਵਧੀਆ ਹੈ।
ਹਾਂ, ਕੱਪੜਾ ਤਾਂ ਬਹੁਤ ਸੋਹਣਾ, ਕੱਪੜੇ ਦੀ ਤਾਂ ਨਹੀਂ ਕੋਈ ਗੱਲ ਹੈਗੀ।
ਵਾਸ਼ ਕਰਕੇ ਰਫ ਹੋ ਜਾਏਗਾ ਕੱਪੜਾ ਇਹ।
ਸਾਰੀ ਸੋਹਣੀ,
ਕਰਦੇ ਉੱਤੇ ਮੈਡਮ ਮੈਨੂੰ ਮਾਰ ਗਿਆ ਮਾਰ ਦੇ ਕੀ
ਹੂੰ
ਸਾਰੀ ਸੋਹਣੀ।
ਕਰਨਗੇ ਉਹ ਲਾ
ਕਿਵੇਂ?
ਇਹਦੀ ਵੀਡੀਓ ਬਣ ਕੇ ਚੈਨਲ ਤੇ ਪਾ ਦੇਣਾ।
ਹਾਂ, ਉਹ
ਬਣੀ ਜਾਂਦੀ ਤੇਰੀ ਵੀਡੀਓ।
ਪਹਿਲੇ ਵੀ ਇਹ ਨਹੀਂ ਮੈਂ ਮੈਂ ਕਿਸੇ ਨੂੰ ਦਿਖਾ ਦੇ ਵੀ ਦਿਖਾ ਮਾੜਾ ਹੋਵੇ ਡਾਂਸ।
ਥੋੜਾ ਡਾਰਕ ਜਿਹਾ, ਜਿਵੇਂ ਆ ਪਿੰਕ ਜਿਹਾ ਦਿਖਾਇਆ ਵਾ। ਆ ਵਾਈਨ ਜਿਹਾ ਕਲਰ ਪਿਆ, ਇਹ ਕਿਵੇਂ ਆ ਪਿਆ ਬਰੀਕ ਜਿਹਾ ਪ੍ਰਿੰਟ?
ਇੱਕ ਉਹ ਖੋਲ ਰੱਖਿਆ ਪ੍ਰਿੰਟ ਸੂਟ, ਦੇਖੀ।
ਸ਼ਿਮਰ ਚ ਹੋਣਗੇ।
ਉਹ ਦੇਖੀ।
ਆ ਵੀ ਤੈਨੂੰ ਤਾਂ ਇਹ ਤਾਂ ਘੁੰਮਾ ਜਿਹਾ ਪ੍ਰਿੰਟਾਂ ਖੁੱਲਣੀ ਹੈਗੀ ਨਾ ਬੜੇ ਬੜੇ।
ਆ ਕਿੰਨੀ ਹੈ?
ਹਮ,
ਇੰਨੇ ਸੋਹਣੇ ਪ੍ਰਿੰਟ ਛੱਡ ਕੇ।
ਇਹ ਦੇਖਣ ਤੇ ਆ।
ਦੋ ਕਲਰ ਨੇ ਮੈਡਮ ਇਸ ਵੀ ਜੀ, ਇੱਕ ਮਹਿੰਦੀ ਕਲਰ ਹੈਗਾ ਜੀ।
ਇਹ ਬਲੈਕ ਕਾਟਨ ਤੇ ਜੀ, ਇਹ ਕਾਟਨ ਤੇ
ਬਲੈਕ ਇਹਨਾਂ ਨੂੰ ਵੀ ਦੇ ਤੇ
ਇਹ ਆ ਕਿੰਨੇ ਦਾ ਵੀਰੇ ਆਹ ਵਾਲਾ?
ਸੱਤ ਸੌ ਨੱਬੇ।
ਸੱਤ ਸੌ ਨੱਬੇ।
ਦੋ ਕਲਰ ਨੇ ਮੈਡਮ ਇਸ।
ਕੱਪੜਾ ਇਹਦਾ।
ਹਮ ਚਿੱਕੋ ਮਹਿੰਦੀ ਕਲਰ।
ਮਹਿੰਦੀ ਸ਼ੇਡ ਹੈ ਜੀ। ਇਹਦਾ ਮਹਿੰਦੀ ਵੀ ਕਰਾ ਜੀ।
ਕਿਹੜਾ ਮਹਿੰਦੀ ਰੰਗ?
ਉਹ ਪਿਆ ਮਹਿੰਦੀ ਵਿਚਾਲੇ ਉਧਰ। ਉਹ ਪਿਆ ਫਰੋਜੀ ਉਹਦੇ ਨਾਲ ਦਾ ਜਿਹੜਾ ਤੂੰ ਲੈ ਕੇ ਗਈ।
ਅੱਛਾ, ਉਹ ਪਿਆ, ਠੀਕ।
ਇੱਕ ਆ ਚੱਲੇ
ਕਿਹੜਾ ਕਿਹੜਾ ਲੈ ਕੇ?
ਮਾਸੀ ਉਹਨਾਂ ਵਾਸਤੇ ਫਰੋਜੀ।
ਆ ਲਓ ਜੀ।
ਆਹਾ, ਇੱਕ ਰੰਗ ਉਹ ਚ ਆਹ ਹੈਗਾ।
ਨਹੀਂ, ਫਰੋਜੀ।
ਇੱਕ ਆ ਰਿਹਾ ਲੈ ਲੈਂਦਾ।
ਕੀ ਚ?
ਹਾਂ, ਉਹਦਾ ਰੰਗ ਆ ਵੀ ਜੀ।
ਖਾਦੀ ਵਾਲੇ ਚ।
ਆਹ ਨਾ ਲੱਗਣ ਬੜੇ ਪੁਰਾਣੇ।
ਇੱਕ ਇਹ ਚ ਫਰੋਜੀ ਜਿਹਾ ਕਲਰ ਮਿਲ ਜੂਗਾ ਜੀ।
ਕੀ ਚ ਵੀਰੇ? ਫਰੋਜੀ ਕਲਰ।
ਕਲਰ ਨਹੀਂ ਜਾਣਗੇ ਤੇ ਫਸਟ ਕਲਰ ਹੁੰਦੇ ਜੀ।
ਆਹ ਕਲਰ ਤਾਂ ਨਹੀਂ ਜਾਂਦੇ।
ਨਹੀਂ, ਮੈਂ ਇਹ ਕਹਿੰਦੀ ਸੀ ਜਿਹੜਾ ਤੂੰ ਹੌਟ ਪਿੰਕ ਜਿਹਾ ਦਿਖਾਉਂਦੀ ਆ, ਆਹ ਐਵੇਂ ਮੇਰੇ ਕੋਲ ਇੱਕ ਬਾਈ ਵੀ ਮੇਰਾ ਪਾਉਣੀ ਨਹੀਂ। ਆਹ ਨਹੀਂ, ਫਰੋਜੀ ਕਲਰ ਤਾਂ ਬਹੁਤ ਨਹੀਂ ਮੇਰੇ ਕੋਲ ਹੈਗੇ।
ਆ ਲਓ ਜੀ, ਇਹ ਵਾਲਾ
ਉਹਨਾਂ ਨੂੰ ਦਿਖਾਉਂਦੇ ਸੀ। ਇਹ ਆਹ ਕੱਪੜੇ ਚ ਆ, ਇਹ ਇਹਦੇ ਵਿੱਚ ਆ।
ਹਾਂ,
ਇਹ ਨੌ ਸੌ ਰੇਟ ਕਿਹਾ ਸੀ।
ਹਾਂਜੀ ਹਾਂਜੀ।
ਕ੍ਰਸ਼ ਚ ਨਹੀਂ ਹੈਗੇ ਤੁਹਾਡੇ ਕੋਲੇ?
ਰਸ਼ ਘੱਟ ਚੱਲਦੀ ਜੀ, ਰਸਤਾ ਇੰਨਾ ਡਿਮਾਂਡ ਹੀ ਨਹੀਂ ਹੈਗੀ।
ਇੱਕ ਆ ਪਿਆ ਜਾਮਣੀ ਜਿਹਾ ਪਿਆ ਵਿਚਾਲੇ ਪ੍ਰਿੰਟ ਜਿਹਾ।
ਸਟਾਰਟਿੰਗ ਸਟਾਰਟਿੰਗ ਤੋਂ ਚੱਲੇ ਸੀਗੇ, ਪੰਜ ਸੱਤ ਡਿਜ਼ਾਈਨ ਆਈ ਸੀ ਜੀ, ਉਹ ਤੋਂ ਬਾਅਦ ਤਿਆਰ ਹੀ ਨਹੀਂ ਕਰਿਆ, ਰਿਸਪੌਂਸ ਨਹੀਂ ਆਇਆ ਜੀ।
ਇੱਕ ਉਹ ਆਪਾਂ ਹੋਰ ਲਿਆ ਸੀ ਜਿਹੜਾ ਪਿੰਕ ਜਿਹਾ।
ਇੱਕ ਉਹ ਸੀਗਾ ਜਿਹੜਾ ਫਰੰਟ ਤੇ ਪਿਆ ਸੀ, ਜਿਹੜਾ ਫਰੰਟ ਤੇ ਪਿਆ ਸੀ।
ਹਾਂ, ਉਹ ਵੀ ਮਿਲ ਜੂਗਾ।
ਹਾਂ, ਉਹ ਨੀ ਮਿਲਦੀ ਵੀਰੇ।
ਵਧੀਆ ਲੱਗਾ।
ਨਹੀਂ, ਉਹ ਕਿਹੜਾ ਵਾ ਪਿੰਕ ਇੱਕ ਹੋਰ ਮਤਲਬ ਇੱਕ ਉਹ ਵੀ ਬਹੁਤ ਸੋਹਣਾ
ਹਾਂ, ਪਿੰਕ ਉਦੋਂ ਇੱਕ ਪਿੰਕ ਜਾਂ ਵਾਈਟ ਲੈ ਕੇ ਗਏ ਸੀ।
ਹਨਾ। ਇੱਕ ਉਹ ਔਰੇਂਜ ਪਿਆ ਵੀਰੇ, ਆ ਫਰੋਜੀ ਜਿਹੇ ਕੋਲ।
ਉਹ ਲਿਆਂਦਾ ਬਾਈ ਨੇ ਅਲੱਗ।
ਆਹ ਵਾਲਾ ਕਹਿ ਰਹੇ ਹੋ?
ਹਾਂ।
ਇਹ ਤਾਂ ਕ੍ਰਸ਼ ਚ ਆ। ਇਹ ਤਾਂ ਉਦੋਂ ਦਿਖਾਇਆ ਸੀ, ਉਹ ਵਾਲੇ ਦਿਖਾਏ ਸੀ।
ਨਹੀਂ, ਹਾਂ ਦੇਖੇ ਸੀ ਦੇ ਕ੍ਰਸ਼ ਕਦੋਂ ਕਾਟਨ ਦਾ।
ਇਹਦੀ ਵੀ ਕਾਟਨ ਬਹੁਤ ਸੋਹਣੀ ਹੈ। ਇਹਦਾ ਰੇਟ ਸੱਤ ਸੌ ਵੀਰੇ?
ਸੱਤ ਸੌ ਨੱਬੇ।
ਸੱਤ ਸੌ ਨੱਬੇ।
ਇਹਦੇ ਕਲਰ ਜਿਹਾ ਦੇਖ ਕਿੰਨਾ ਸੋਹਣਾ।
ਆ ਲਓ। ਹੈ।
ਹਮ।
ਇਹ ਚ ਦੋ ਰੰਗ ਸੀ ਉਦੋਂ, ਇੱਕ ਮਾਸਟਰਡ ਸੀਗਾ।
ਆ ਦੇਖੋ, ਇੱਕ ਆਇਆ ਜੀ, ਆ ਸਿੰਗਲ ਸੂਟ ਹੀ ਹੈ ਜੀ। ਆ ਸਿੰਗਲ ਸੂਟ ਹੈ।
ਇਹ ਕਾਤੇ ਇਹ ਵੀ ਉਹ ਚ
ਲੀਲਨ ਲੀਲਨ ਤੇ ਹੈ ਜੀ। ਬਹੁਤ ਵਧੀਆ ਸੂਟ ਹੈ ਜੀ, ਡਿਜ਼ਾਈਨ ਬਹੁਤ ਪਿਆਰਾ ਹੈ।
ਇਹ ਸੋਹਣਾ
ਰੇਟ ਓਨਾ ਹੀ ਹੈ ਵੀਰੇ?
ਨੌ ਸੌ ਰੁਪਏ ਦਾ ਜੀ।
ਸੂਟ ਵਾਲਾ ਕਰ ਰੱਖਿਆ ਨਾ।
ਕਮਾਲ।
ਜ਼ਿਆਦਾ ਨਹੀਂ ਪਸੰਦ ਵਧੀਆ।
ਇਹ ਸਸਤੀ ਹੈ।
ਕਲਰ ਲਾਈਟ ਨੇ।
ਉਹ ਸਾਢੇ ਸੱਤ ਸੌ ਦੀ, ਇਹ ਸੱਤ ਸੌ ਨੱਬੇ ਹੈਗੀ।
ਆ ਆ ਸਾਢੇ ਸੱਤ ਸੌ ਦਾ
ਇਹ ਸੱਤ ਸੌ
ਲੀਲਨ ਦੀ ਗੱਲ ਕਰ ਰਹੇ ਹਾਂ।
ਇਹ ਸਸਤਾ ਹੈ।
ਲੈ ਲੈਂਦੇ।
ਨਹੀਂ
ਉਹ ਤਾਂ ਫਿਰ
ਇਹਦਾ ਪੰਜ ਸੌ ਨੱਬੇ ਦਾ ਉੱਪਰ ਵਾਲਾ ਆ, ਪੰਜ ਸੌ
ਕਿੰਨੇ ਦਾ
ਆਹ ਵਾਲਾ।
ਪੰਜ ਸੌ ਨੱਬੇ।
ਆ? ਪੰਜ ਸੌ ਨੱਬੇ ਦਾ।
ਇਹ ਪੰਜ ਸੌ ਨੱਬੇ ਦਾ ਜੀ।
ਹਾਂ, ਛੇ ਸੌ ਦਾ ਆਹ ਵਾਲਾ।
ਸਾਢੇ ਸੱਤ ਸੌ ਜੀ, ਸੱਤ ਸੌ ਨੱਬੇ।
ਇਹ ਸੱਤ ਸੌ ਨੱਬੇ ਹੈ, ਇਹ ਪੰਜ ਸੌ ਨੱਬੇ ਹੈ। ਇਹ ਵੀ ਸੱਤ ਸੌ ਨੱਬੇ ਹੈ।
ਤੇ ਫਿਰ ਇਹ ਉਹੀ ਹੋ ਜਾਣਗੇ ਨਾ ਸਾਰੇ ਇੱਕੋ ਜਿਹੇ।
ਇਹ ਨੌ ਸੌ ਦੀ ਲੀਲਨ ਦਾ ਜੀ।
ਨਵਾਂ ਜਿਹਾ ਲੈ ਲਾ ਫਿਰ।
ਨਹੀਂ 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 ਨਹੀਂ। ਆਹ ਦੱਸ ਤੂੰ ਆਹ ਕਲਰ।
ਚਲੋ ਉੱਥੇ ਮੈਡਮ ਦੇਖੋ, ਉੱਪਰ ਪਾਈ ਜਾਂਦਾ ਜਿਹੜਾ ਚੰਗਾ ਲੱਗਦਾ ਰੱਖ ਲਓ ਲਾ
ਹੈ ਵੀਰੇ?
ਹਾਂ, ਚੁਕਵਾ ਦੇ ਵੀਰੇ। ਆਹ ਕਲਰ ਜਾਣੀ ਕਿ ਐ ਪੁਰਾਣੇ ਜਿਹੇ ਲੱਗਦੇ ਸਿਉਣ ਤੋਂ ਬਾਅਦ।
ਆਹ ਕਲਰ ਬਹੁਤ ਸੋਹਣਾ ਗਾ।
ਆਹ ਵੀ ਬਾਅਦ ਚ ਪੁਰਾਣਾ ਜਿਹਾ ਲੱਗੇ ਪਾਇਆ ਨੂੰ।
ਹੂੰ, ਨਹੀਂ ਲੱਗਦਾ। ਚੱਕ ਦੋ ਵੀਰੇ। ਅਰੇ ਆਹ ਕਿੰਨਾ ਸੋਹਣਾ ਸੀ, ਗ੍ਰੇ ਜਿਹਾ ਕਿੱਥੋਂ ਪਾ ਦੀ ਆ।
ਨਾ ਆਪਣਾ ਕਲਰ
ਇਹ ਕਿੰਨੇ ਦਾ ਸੂਟ ਆ ਵੀਰੇ? ਇਹ ਰੀਵਾ ਦਾ?
ਰੀਵਾ ਜੀ ਸੱਤ ਸੌ ਨੱਬੇ ਜੀ।
ਸੱਤ ਸੌ ਨੱਬੇ।
ਇਹ ਆਹ ਕਿੰਨਾ ਸੋਹਣਾ ਆਲ ਓਵਰ ਆ ਨਾ ਇਹ।
ਕਲਰ ਹੋਰ ਵੀ
ਲਾ ਲਓ ਬਸ।
ਉਹ ਤਾਂ ਬਹੁਤ ਸੋਹਣਾ ਵੀਰੇ।
ਆ ਜਾਓ ਅੱਗੇ, ਆ ਜਾਓ।
ਉਹ ਵੇ ਕਲਰ ਚੱਕੀ ਯਾਰ।
ਉਹ ਗ੍ਰੀਨ ਜਿਹਾ ਪਿਆ
ਆਏ ਕਰ
ਵਿੱਚ, ਉਹ ਗ੍ਰੀਨ ਜਿਹਾ ਪਿਆ ਸੀ ਨਾ।
ਚੱਕਣਾ ਕਲਰ ਯਾਰ।
ਕਿਹੜਾ ਗ੍ਰੀਨ?
ਨਹੀਂ ਬੈਠੀ ਬੈਠੀ ਕਰ ਹੈ।
ਉਹ ਇਹ ਐਸ
ਕਿਹੜੇ ਸ਼ਰਮਾ
ਇਹ ਸੇਮ ਹੀ ਨਹੀਂ ਲੱਗਦਾ ਰੰਗ।
ਨਹੀਂ ਨਹੀਂ, ਫਰਕ ਹੈ ਜੀ।
ਫਰਕ ਆ।
ਆ ਗਿਆ ਤੈਨੂੰ ਪਤਾ ਨਹੀਂ ਮੇਰੇ ਤੋਂ ਉਸਤਾਦ ਦੇ ਤਾਂ
ਉਹ ਫਰੋਜ਼ੀ ਕਲਰ ਆ ਗਿਆ, ਇਹ ਪੈਰਟ ਟੋਨ ਤੇ ਹੈਗਾ। ਦੋਨਾਂ ਦਾ ਫਰਕ ਹੈ, ਦੇਖੋ ਕਲਰ।
ਆ ਵੀ ਸੋਹਣਾ ਗਾ ਰੰਗ, ਬਹੁਤ ਸੋਹਣਾ ਰੰਗ ਆ, ਬਹੁਤ ਸੋਹਣਾ ਰੰਗ ਆ ਵੀ।
ਆ ਵੀ ਸੋਹਣਾ ਲੱਗ ਰਿਹਾ ਕਲਰ ਨਾ ਤਾਂ।
ਦੋਨੋਂ ਕਲਰ ਹੀ ਸੋਹਣੇ ਇਹਨਾਂ ਦੇ ਜੀ ਉਹ।
ਰੰਗ ਤੂੰ ਕਦੇ ਨਹੀਂ ਪਾਇਆ ਇਹੋ ਜਿਹੇ ਤਾਂ ਚੱਲ ਹੁੰਦੇ ਹੀ ਹੈ।
ਇਹ ਫਿਰ ਉਹ ਜ਼ਿਆਦਾ ਹੁੰਦਾ ਹੈ ਡਾਰਕ
ਸੱਤ ਸੌ ਨੱਬੇ।
ਸੱਤ ਸੌ ਨੱਬੇ।
ਡਾਰਕ ਜਿਹਾ।
ਦੋਨੇ ਰੰਗ ਬਹੁਤ ਸੋਹਣੇ ਨੇ, ਦੋਨਾਂ ਦੇ ਹੀ ਨਹੀਂ ਕੋਈ।
ਹਮ ਕਾ ਸੀ ਉਹ ਹੈ ਤਾਂ ਸੋਹਣਾ ਲੱਗਦਾ ਫਿਰ ਵੀ ਹਨਾ।
ਆ ਵੀ ਸੋਹਣੇ ਨੇ। ਹੂੰ,
ਬਿਲਕੁਲ ਸਹੀ ਮਿਲ ਗਈ ਇਹਦਾ ਮੈਚਿੰਗ, ਸੋਹਣੀ ਹੋ ਗਈ ਮੈਚਿੰਗ ਵੀ।
ਫਿਰ ਇਹ ਚ ਤਿੰਨ ਕਲਰ ਨੇ ਵੀਰੇ ਇਹ ਚ।
ਤਿੰਨ ਕਲਰ ਨੇ, ਦੋ ਕਲਰ ਦੇਖ, ਚਾਰ ਕਲਰ ਨੇ ਇਹਦੇ ਵਿੱਚ, ਇੱਕ ਪਿੰਕ
ਹਾਂ, ਫਿਰ ਆ
ਪੈਕ ਹੀ ਪਿਆ ਸੀਗਾ, ਪੈਕ ਪਿਆ ਸੀ ਨੀਚੇ,
ਬਾਟੀ
ਪੈਕ ਪਿਆ ਸੀ, ਪੈਕ ਹੀ ਖੋਲਿਆ ਥਾਂ। ਆਹ ਥਾਂ
ਆ ਲਓ ਜੀ, ਫਸਟ ਟਾਈਮ ਤੁਹਾਡੇ ਕੀ ਖੁੱਲਣਾ ਜੀ, ਵਧੀਆ ਆਇਆ।
ਦੇਖੋ ਕਲਰ ਦੇਖੋ।
ਉਹ ਸੀ ਹੈ ਜਿਹੜਾ ਵਿੱਚ ਜੇ ਦਿਖਾਇਆ ਸੀ।
ਹੈ। ਕਹਿੰਦੇ ਪਹਿਲੀ ਵਾਰੀ ਖੋਲਦੇ ਆ।
ਹਾਂ,
ਅੱਛਾ, ਕਲਰ ਇਹ ਹੋਰ ਆ।
ਨਹੀਂ, ਡਿਜ਼ਾਈਨ ਵੀ ਦਿਖਾਇਆ ਤੁਹਾਨੂੰ ਇਹ।
ਇਹ ਵੀ ਲੈ ਲੈਣ ਚ ਆ ਪਿਆ, ਉਹ ਪਿਆ ਵੀਰੇ।
ਇੱਕ ਦਿਖਾਇਆ ਸੀ ਵੀਰੇ, ਇੱਕ ਦਿਖਾਇਆ ਨਹੀਂ ਉਹ ਵਾਲਾ
ਨਹੀਂ ਆਇਆ ਮੈਨੂੰ ਤਾਂ ਖੁੱਲੀ ਹੋਣਾ ਜੀ ਆਪਣਾ।
ਆਹ ਵੀ ਬਹੁਤ ਸੋਹਣਾ।
ਮੈਂ ਆਪਣਾ ਪ੍ਰਿੰਟ ਜੀ।
ਕੱਪੜੇ। ਇਹਦਾ ਰੇਟ ਕਿੰਨਾ? ਸੱਤ ਸੌ ਨੱਬੇ ਵਾਲਾ।
ਦੇਖੋ ਕਲਰ ਦੇਖੋ।
ਇਹ ਵੀ ਸੱਤ ਸੌ ਨੱਬੇ ਦਾ ਵੀਰੇ।
ਇੱਕੇ ਚ ਆ ਪਿਆ ਤੇ ਨਹੀਂ ਚ ਇੱਕ ਔਰੇਂਜ ਜਿਹਾ ਪਿਆ ਦੇ।
ਸੇਮ ਹੀ ਆਇਆ ਕਲਰ।
ਬਹੁਤ ਸੋਹਣੇ ਨੇਗੇ ਸਾਰੇ।
ਸੱਤ ਸੌ ਨੱਬੇ ਦੀ ਵਾ।
ਹਾਂਜੀ, ਠੀਕ ਹੋ ਜੀ? ਠੀਕ।
ਹੈ ਨਾ, ਕੱਪੜਾ ਕਿੰਨਾ ਸੋਹਣਾ ਹੈਗਾ ਨਾ।
ਇਹ ਪੰਜ ਸੌ ਨੱਬੇ ਜੀ।
ਠੀਕ ਹੈ।
ਇਹ ਜਮੀ ਸਸਤਾ, ਇੰਨਾ ਸੋਹਣਾ। ਇਹ 'ਚ ਰੰਗ ਵੀ ਹੈਗੇ ਵੀਰੇ?
ਅੱਜ ਕੱਲ੍ਹ ਘੱਟ ਚੱਲਦਾ ਪਿਆ
ਇਹ ਪੰਜ ਸੌ ਨੱਬੇ ਦਾ ਇਹ ਹੈ ਨਾ।
ਫੈਂਸੀ ਦੁਪੱਟੇ ਆ। ਜਿਵੇਂ ਆਹ ਪੀਸ ਹੈ, ਸੋਲੋ ਪੀਸ ਆ ਜਾਂਦੀ ਹੈ, ਪੀਸ
ਦੋ ਰੰਗ ਨੇ।
ਕਲਰ ਉਹ ਨੀਚੇ ਵਾਲਾ ਵੀ ਸੋਹਣਾ ਸੀ ਵੈਸੇ, ਨਿਊ ਸ਼ੇਡ ਹੈਗਾ ਪਰਪਲ ਜਿਹਾ।
ਆਪਣਾ ਦੇਖੋ।
ਕਿਵੇਂ ਲੱਗਿਆ ਕਲਰ ਪਰਪਲ ਦਾ ਇਹ?
ਬਹੁਤ ਸੋਹਣਾ ਵੀਰੇ ਕੱਪੜਾ, ਬਹੁਤ ਸੋਹਣਾ ਕੱਪੜਾ ਤੁਹਾਡਾ ਸਾਰਾ ਹੀ ਬਹੁਤ ਸੋਹਣਾ ਹੈ।
ਜ਼ਿਆਦਾ ਹੀ ਇਹਨੂੰ
ਬਸ ਬਹੁਤ ਦੂਰ ਹੋਇਆ ਦੀ ਮੁੰਡਾ ਵੀ ਵਧੀਆ।
ਆਪ ਆਪ ਤੇਰੀ ਕੁਆਲਿਟੀ
ਉਹ ਨੀਚੇ ਮੈਚਿੰਗ ਚ ਪਿੰਕ ਜਿਹਾ ਖੜਾ ਵਿੱਚ, ਉਹ ਰੋਲਾ ਜਿਹਾ,
ਹੈ। ਅੱਜ ਵੀ
ਹੈ ਨਾ।
ਉਹ ਰੋਲਾ ਚ ਪਿੰਕ ਜਿਹਾ ਉਹਦੇ ਪਿੱਛੇ।
ਬੁਲਾ ਲਾ, ਇਹ ਉਹ ਫਰੋਜੀ ਨਾਲ ਦਾ ਲੱਗਦਾ ਮੈਨੂੰ, ਮੰਗਾ ਲਾ।
ਇਹਦਾ ਦੋ ਹੈ, ਬਨਾਰਸੀ ਦਾ ਦੁਪੱਟਾ ਹੈਗਾ।
ਉਹ ਪਿੰਕ ਹੀ ਸਲਵਾਰ ਨਾਲ ਮੈਚਿੰਗ ਖੜਾ ਵੀਰੇ, ਉਹ ਰੋਲ ਜਿਹੇ ਚ।
ਉਹ ਜਿਹੜਾ ਵਿੱਚ ਖੜਾ ਵਿੱਚ।
ਆ ਪਿੱਛੇ ਇਹਦੇ ਬਾਈ ਨਾ, ਇਹਦੇ ਪਿੱਛੇ ਬਿੰਦਰ ਦੇ ਉਹ।
ਆ ਪੀਸ ਹੈ ਨਾ, ਚੌਦਾਂ ਸੌ ਪੰਜਾਹ ਰੁਪਏ ਦਾ ਸੀ, ਕਰਕੇ ਅੱਛਾ ਡਿਸਕਾਊਂਟ। ਅੱਜ ਦਾ ਰਿਵਾਜ ਬਹੁਤ
ਇਹ ਨਹੀਂ, ਇੱਧਰ ਹੋਰ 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 ਦੂਜੀ ਸਾਈਡ।
ਬਹੁਤ ਸੋਹਣੇ ਕੱਪੜੇ ਨੇ ਜੀ ਇਹਨਾਂ ਦੇ, ਬਹੁਤ ਸੋਹਣਾ ਫੈਬਰਿਕ ਆ।
ਪਿੱਛੇ ਵੀਰੇ, ਤੇਰੇ ਪਿੱਛੇ ਪਿੱਛੇ, ਹਾਂ, ਪਿੰਕ ਜਿਹਾ।
ਅੰਕਲ ਕੋਲ ਨੇ।
ਬਹੁਤ ਜ਼ਿਆਦਾ ਸੇਲ ਹੁੰਦੀ ਹੈ।
ਆਪਣਾ ਹੀ ਆਪਣਾ ਹੀ।
ਆ ਕਹਿੰਦੇ ਸੀ।
ਆਏਗੀ ਬਾਟਮ ਫਾਈਵ
ਇਹਦਾ ਕੀ ਰੇਟ ਆ ਵੀਰੇ?
ਛੇ ਸੌ
ਕਿੰਨਾ ਸੋਹਣਾ ਸੂਟ ਹੋਇਆ ਹੈ।
ਸੱਤ ਸੌ ਅੱਸੀ ਬਲੈਕ
ਯਾਰ, ਕਿੰਨਾ ਸੋਹਣਾ ਹੈ। ਸੱਤ ਸੌ ਅੱਸੀ, ਉਹ ਆ ਛੇ ਸੌ ਦਾ।
ਇੱਕ ਹਜ਼ਾਰ ਸੱਠ,
ਹੋਰ ਵੀ ਇਹਨਾਂ ਚ ਕਲਰ ਦੇਖੀ।
ਚੌਦਾਂ ਸੌ ਪੰਜਾਹ
ਇੱਕ ਉਹ ਹੋਰ ਖੜਾ ਔਰੇਂਜ ਆ, ਦੋ
ਪਿਓਰ
ਛੇ ਸੌ ਵਾਲੇ ਚ ਕਲਰ ਹੋਰ ਹੈਗੇ ਆ?
ਪਿੱਛੇ।
ਛੇ ਸੌ ਵਾਲੇ ਚ ਕਲਰ?
ਇੱਕ ਆ ਔਰੇਂਜ ਆ ਸਾਹਮਣੇ ਖੜਾ ਹੈਗਾ, ਉਹ ਔਰੇਂਜ ਆ ਖੜਾ ਵਿੱਚ।
ਪਰ ਆਪਣਾ ਆਣ ਕੇ ਲੱਗ ਮੇਰਾ ਕਲਰ ਹੈ
ਇੱਧਰ ਹੀ ਜਿੱਥੋਂ ਆ ਚੱਕੇ ਸੀ।
ਨਾ ਵਾਈਟ ਨੂੰ।
ਹਾਂ,
ਇਹ ਜੀ ਆ ਛੇ ਸੌ ਵਾਲਾ ਕਿੰਨਾ ਸੋਹਣਾ ਹੈ।
ਉਹ ਕਿੰਨੇ ਸੋਹਣੇ ਨੇ, ਇਹ ਚ ਕਲਰ ਹੋਰ
ਮਾਮੀ ਆ ਹੈਗਾ ਜੀ ਛੇ ਸੌ ਰੁਪਏ ਦਾ ਸੂਟ, ਮੈਚਿੰਗ ਸਲਵਾਰ ਆ ਨਾਲ ਪਿੰਕ। ਇੰਨਾ ਸੋਹਣਾ ਸੂਟ ਆ ਨਾ, ਤੁਹਾਨੂੰ ਕੈਮਰੇ 'ਚ ਕਲਰ ਕਲੀਅਰ ਨਹੀਂ ਆ ਰਿਹਾ ਇਹ, ਤੇ ਬਹੁਤ ਸੋਹਣਾ, ਦੇਖੋ ਕਿੰਨਾ ਸੋਹਣਾ ਗਾ, ਬਹੁਤ ਸੋਹਣਾ ਕੱਪੜਾ ਗਾ।
ਹੋਰ ਪੀਠਾ ਰੰਗਾ ਜਿਹਾ।
ਆਹ ਵਾਲਾ ਹੈਗਾ, ਆਹ ਕਿੰਨੇ ਦਾ ਕਹਿੰਦੇ ਸੀ?
ਅੱਛਾ, ਲੈ ਲੈਂਦਾ ਇਹ।
ਆਹ ਕਿੰਨੇ ਦਾ ਕਹਿੰਦੇ ਸੀ ਵੀਰੇ?
ਇਹਦਾ ਕੀ ਪ੍ਰਾਈਸ ਹੈ?
ਸੱਤ ਸੌ ਅੱਸੀ ਦਾ ਵੀ ਬਹੁਤ ਸੋਹਣਾ ਗਾ।
ਇਹਦਾ ਕੀ ਪ੍ਰਾਈਸ ਆ?
ਇਹਦਾ ਹੀ ਚੈੱਕ ਕਰੋ।
ਹਾਂ, ਦੇਖ।
ਏ ਆਹ ਕਿੰਨਾ ਸੋਹਣਾ ਏ। ਇਹ ਕਿੰਨੇ ਦਾ?
ਚਾਹੀਦਾ ਕਾਟਨ ਇਹ ਤਾਂ
ਸੱਤ ਸੌ ਵੀਹ ਜੀ।
ਹਾਂ, ਇਹ ਆਤਮ ਲੱਗ।
ਭਾਈ ਬਹੁਤ ਸੋਹਣਾ ਇਹ ਆ। ਇਹ ਚ ਕਲਰ ਕਿਹੜੇ ਨੇ?
ਇਹ ਕਿ ਇੱਕੋ ਹੀ ਸੂਟ ਹੈ? ਇਹ ਕਲਰ ਦੇਖੀ। ਹਾਂ, ਮੈਨੂੰ
ਸੱਤ ਸੌ ਪੰਜਾਹ ਦਾ।
ਪੀਸ ਹੈ,
ਹਾਂਜੀ।
ਹਾਂ,
ਆਹ ਦੇਖੋ ਜੀ, ਸੱਤ ਸੌ ਪੰਜਾਹ ਦਾ ਇੰਨਾ ਸੋਹਣਾ ਸੂਟ ਆ, ਜਿੰਨਾ ਵੀ ਕਹਿ ਦੋ ਤੁਸੀਂ।
ਬਾਕੀ ਹਲਕੀ ਸਾਈਜ਼
ਉਹ ਪਿਆ ਫਰੋਜੀ ਉਹ ਜੀ।
ਲੋ ਜੀ।
ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਜਿਨ੍ਹਾਂ ਨੇ ਇਹਨਾਂ ਤੋਂ ਮੰਗਵਾਉਣੇ ਹੋਣ, ਆਨਲਾਈਨ ਜਾਂ ਕਿਵੇਂ ਵੀ ਮੰਗਵਾ ਸਕਦੇ ਹੋ ਜਾਂ ਵਿਜ਼ਿਟ ਕਰ ਸਕਦੇ ਹੋ ਦੁਕਾਨ ਦੇ ਉੱਤੇ ਬਾਈ ਹੁਣੀਆਂ ਦੀ। ਆਹ ਰੰਗ ਨਾ ਕੈਮਰੇ 'ਚ ਕਲੀਅਰ ਨਹੀਂ ਆ ਰਿਹਾ, ਇੰਨਾ ਸੋਹਣਾ ਰੰਗ ਹੈਗਾ, ਬਹੁਤ ਸੋਹਣਾ। ਸੱਤ ਸੌ
ਸਾਢੇ ਸੱਤ ਸੌ ਦਾ।
ਸਾਢੇ ਸੱਤ ਸੌ ਦਾ ਸੂਟ ਆ ਇਹ, ਇੱਕ ਬ੍ਰਾਂਡ ਦਾ ਸੂਟ ਹੈਗਾ।
ਆ ਦੇਖੀ ਸਾਨੂੰ ਇਹ 'ਚ ਹੋਰ ਨਾ ਦੇਖੀ। ਆ ਦੇਖੀ ਗੋ ਆ।
ਚਾੜੀ ਵੀ ਚਾਹੀਦੇ ਨੇ, ਦੋ ਕਲਰ ਆਏ ਨੇ।
ਇੱਕ ਇਹ ਹੈ, ਇਹ ਪਿਓਰ ਕਾਟਨ।
ਬਹੁਤ ਸੋਹਣਾ ਸੂਟ ਆ ਇਹ।
ਉਹ ਜਿਹੜਾ ਵੀਰੇ ਚਿੱਟਾ ਹੈ ਉਹ 'ਚੋਂ।
ਬਸ ਸੇਮ ਹੀ ਹੈ ਜੀ, ਇੱਕ ਨਾਲ ਦੇ ਦੋ ਨੇ ਤੇ ਦੋ ਚਾਹੀਦੇ ਨੇ, ਦੇ ਦੇਣਾ ਉਹ।
ਇੱਕ ਕਲਰ ਉਹਦੇ ਵਿੱਚ ਆ ਸੀਗਾ ਸਾਢੇ ਸੱਤ ਸੌ ਵਾਲੇ ਦੇ ਵਿੱਚ, ਮੈਚਿੰਗ ਸਲਵਾਰਾਂ ਨਾਲ, ਤੇ ਬੜਾ ਸੋਹਣਾ ਕੱਪੜਾ ਜੀ ਇਹ, ਸੌ ਸੱਚੀ ਕਹਿੰਦੀ ਆ, ਦੇਖੋ
ਇਹਦੇ ਉੱਤੇ ਪ੍ਰਿੰਟ ਤੇ ਆਰੀ ਵਰਕ ਨਹੀਂ, ਇਸ ਤੋਂ ਵੀ ਕੱਪੜਾ ਹੋਊਗਾ ਉਹ।
ਇਹ ਤੇ ਕਿੰਨੀ ਕੁ ਰੇਂਜ ਤੱਕ?
ਬਹੁਤ ਸੋਹਣਾ ਕੱਪੜਾ ਏ।
ਦੀਦੀ, ਹਾਂ, ਬਾਹਲਾ ਸੋਹਣਾ ਨਾ।